ਸਰਦਾਰ ਹਰਮੀਤ ਸਿੰਘ ਜੀ, SYL ਵਾਲਾ ਮੁੱਦਾ ਪੰਜਾਬ ਦੇ ਲਈ ਚਿਰਾਂ ਤੋਂ ਤੁਰਿਆ ਆਉਂਦਾ ਮੁੱਦਾ ਹੈ ਤੇ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ, ਉਹ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਪਾਣੀਆਂ ਦੇ ਸਮਝੌਤੇ ਵੀ ਰੱਦ ਕਰ ਦਿੱਤੇ ਗਏ, ਪਰ ਉਸ ਤੋਂ ਬਾਅਦ ਵੀ ਇਹ ਮੁੱਦਾ ਮੁੱਕਿਆ ਨਹੀਂ। ਪਿਛਲੀ ਮੀਟਿੰਗ 'ਚ ਮੁੱਖ ਮੰਤਰੀ ਸਾਹਿਬ ਦਿੱਲੀ ਗਏ ਸੀ 9 ਜੁਲਾਈ ਨੂੰ, ਆਹਮੋ ਸਾਹਮਣੇ ਵੀ ਬੈਠ ਗਏ ਤੇ ਕਹਿੰਦੇ ਲਓ ਜੀ ਫਾਰਮੂਲਾ ਮੈਂ ਨਵਾਂ ਦੱਸਿਆ ਹੈ, ਹੁਣ ਜੀ ਹੁਣ ਤਾਂ ਸਾਨੂੰ ਉੱਧਰ ਵਾਲਾ ਪਾਣੀ ਲਿਆ ਦਿਓ ਤੇ ਮਸਲਾ ਹੱਲ ਹੋ ਜੂ। ਅੱਜ ਫਿਰ ਦੋਵਾਂ ਮੁੱਖ ਮੰਤਰੀਆਂ ਨੇ ਮਿਲਣਾ, ਇਸੇ ਮੁੱਦੇ ਤੇ ਫਿਰ ਗੱਲ ਹੋਣੀ ਹੈ। ਕੀ ਇਹ ਬਿਆਨਬਾਜ਼ੀ ਤੱਕ, ਮੀਡੀਆ 'ਚ ਬੋਲਣ ਤੱਕ ਹੀ ਕਾਰਵਾਈ ਚੱਲਦੀ ਰਹੂਗੀ ਜਾਂ ਇਹਦੇ ਵਿੱਚੋਂ ਬਾਹਰ ਨਿਕਲ ਕੇ ਪੰਜਾਬ ਇਸ ਮਸਲੇ ਦੇ ਉੱਤੇ ਪੂਰੀ ਮਿੱਟੀ ਪਾਉਣ ਦਾ ਵੀ ਦਮ ਰੱਖਦਾ ਕਿ ਭਈ ਇਹ ਬੰਦ ਕਰੋ, ਸਾਡੇ ਕੋਲ ਪਾਣੀ ਨਹੀਂ ਹੈ?
SYL ਦਾ ਮਾਮਲਾ ਤਾਂ ਬੇਸਿਕਲੀ ਤਾਂ ਹੁਣ ਪੋਲੀਟੀਕਲ ਮਾਮਲਾ ਇਹ, ਬਾਕੀ ਟੈਕਨੀਕਲ ਜਾਂ ਬਾਕੀ ਮਾਮਲੇ ਤਾਂ ਹੋ ਚੁੱਕੇ ਨੇ, ਉਹਦਾ ਕੋਈ ਮਤਲਬ ਬਚਿਆ ਨਹੀਂ। ਕਿਉਂਕਿ ਸੁਪਰੀਮ ਕੋਰਟ ਨੇ ਜੇ ਲਾਈਏ ਆਪਾਂ ਤਾਂ 2002 ਤੋਂ ਖਾਸ ਤੌਰ ਤੇ ਉਹਦੀ ਜੱਜਮੈਂਟ ਲਗਾਤਾਰ ਆ ਰਹੀ ਹੈ, ਫਿਰ ਵਿੱਚ ਦੀ ਕਾਨੂੰਨ ਬਣਿਆ, ਫਿਰ ਉਹ ਵੀ ਸਟੇਟਸ ਕੋ ਹੋ ਗਿਆ, ਬਾਰ-ਬਾਰ ਚੱਲਦੇ ਹੋਏ ਇੱਕ ਗੱਲ ਜ਼ਰੂਰ ਸੁਪਰੀਮ ਕੋਰਟ ਦੇ ਸਾਹਮਣੇ ਆ ਗਈ ਸੀਗੀ ਕਿ ਇਸੇ ਕਰਕੇ ਉਹਨੇ ਰੈਫਰੈਂਸ ਦਿੱਤਾ, ਆਪਣੀ ਟਿੱਪਣੀ ਕੀਤੀ ਕਿ ਮਾਮਲਾ ਕੇਵਲ ਕਾਨੂੰਨੀ ਪੇਚੀਦਗੀਆਂ ਦੇ ਨਹੀਂ, ਧਰਾਤਲ ਤੇ ਜਿਹੜੀ ਮਾਹੌਲ ਹੈ ਉਹਨੂੰ ਵੀ ਦੇਖਣਾ ਪਏ। ਕਿਉਂਕਿ SYL ਜਦ ਰੋਕੀ ਗਈ, ਸਰਕਾਰਾਂ ਤਾਂ ਬਣਾ ਹੀ ਰਹੀਆਂ ਸੀ, ਪੰਜਾਬ ਵਾਲੇ ਵੀ ਬਣਾ ਰਹੀ ਸੀ, ਬਰਨਾਲਾ ਸਰਕਾਰ 'ਚ ਸਭ ਤੋਂ ਜ਼ਿਆਦਾ ਹੋਇਆ, ਫਿਰ ਗਵਰਨਰ ਰੂਲ ਹੋ ਗਿਆ, ਤੇ ਜੇ ਉਹ ਰੋਕੀ ਗਈ ਤਾਂ ਰੁਕੀ ਤਾਂ ਫਿਰ ਉਦੋਂ ਬਾਅਦ ਪਹਿਲਾਂ ਲੋਕ ਵੈਸੇ ਸੈਂਟੀਮੈਂਟ ਦੇ ਤੌਰ ਦੇ ਉੱਤੇ ਇਹਦਾ ਵਿਰੋਧ ਕਰਦੇ ਸੀ, ਫਿਰ ਮਿਲੀਟੈਂਸੀ ਦੇ ਦੌਰਾਨ ਜਿਹੜੇ ਇੱਥੇ ਕਤਲ ਹੋਏ, ਇੱਕ ਚੀਫ ਇੰਜੀਨੀਅਰ ਦਾ ਵੀ ਤੇ ਹੋਰ ਲੋਕਾਂ ਦਾ, ਤੇ ਫਿਰ ਈਵਨ ਮਜ਼ਦੂਰਾਂ ਦਾ ਵੀ, ਬਲਵਿੰਦਰ ਸਿੰਘ ਜਟਾਣਾ ਉਹਨਾਂ ਦਾ ਗਰੁੱਪ ਜਿਹੜੇ ਜ਼ਿੰਮੇਵਾਰੀ ਲਈ ਸੀ ਜਾਂ ਬਾਕੀ, ਉਦੋਂ ਬਾਅਦ ਬੰਦ ਹੈ ਇਹ ਕੰਮ। ਹੁਣ ਤਾਂ ਇੱਥੇ ਬਹੁਤ ਵੱਡੇ ਦਰਖਤ ਹੋ ਗਏ, ਬਾਕੀ ਚੀਜ਼ਾਂ ਨੇ ਜੇ ਉਹ। ਪਰ ਸਵਾਲ ਇਹ ਹੈ ਕਿ ਜਦੋਂ ਕੋਈ ਗੱਲਬਾਤ ਕਰਨ ਜਾਂਦਾ, ਹੁਣ ਗਵਰਨਮੈਂਟ ਆਫ ਇੰਡੀਆ ਦੀ ਦੁਬਾਰਾ ਜ਼ਿੰਮੇਵਾਰੀ ਲਾਈ ਹੈ ਸੁਪਰੀਮ ਕੋਰਟ ਨੇ ਕਿ ਤੁਸੀਂ ਬੈਠ ਕੇ ਆਪਸ ਦੇ ਵਿੱਚ ਤੁਸੀਂ ਬਿਠਾ ਕੇ ਇਹਨਾਂ ਦੀ ਕੋਈ ਨਿਬੇੜਾ ਕਰਾਓ, ਮਤਲਬ ਆਪਸੀ ਨਿਬੇੜਾ ਕਰਾਓ। ਨਿਬੇੜਾ ਤਾਂ ਕਿਸੇ ਇਨਸਾਫ ਦੀ ਬੁਨਿਆਦ ਤੇ ਹੀ ਹੋਏਗਾ ਜੇ ਕਰਨਾ ਹੋਊਗਾ ਤਾਂ, ਜਾਂ ਜਿਸ ਤਰੀਕੇ ਦੇ ਨਾਲ ਵੀ ਕੋਈ ਦਲੀਲ ਦੀ ਗੱਲ ਹੈ। ਇੱਕ ਗੱਲ ਤਾਂ ਇਹ ਹੈ ਵੀ ਟੈਕਨੀਕਲੀ ਤੇ ਸੰਵਿਧਾਨਕ ਗੱਲ ਹੈ ਕਿ ਜੀ ਪੰਜਾਬ ਦਾ ਹੱਕ ਹੈ ਜਾਂ SYL ਜਾਣੀ ਚਾਹੀਦੀ ਹੈ ਜਾਂ ਨਹੀਂ, ਉਹ ਤਾਂ ਕਲੀਅਰ ਕੱਟ ਹੈ ਕਿ ਰਿਪੇਰੀਅਨ ਸਿਧਾਂਤ ਦੇ ਮੁਤਾਬਕ ਮਾਲਕੀ ਜਿੰਨਾ ਚਿਰ ਤੈਅ ਨਹੀਂ ਹੁੰਦੀ ਓਨਾ ਚਿਰ ਤੁਸੀਂ ਪਾਣੀ ਡਿਸਾਈਡ ਕਿਉਂ ਕਰ ਰਹੇ ਹੋ। ਬੁਨਿਆਦੀ ਸਟੈਂਡ ਤਾਂ ਇਹ ਜਿਹੜਾ ਹੁੰਦਾ ਹੈ ਹਮੇਸ਼ਾ ਹੀ। ਜੇ ਪਾਣੀ ਦਾ ਫੈਸਲਾ ਹੋਏਗਾ ਤਾਂ ਨਹਿਰ ਦਾ ਫੈਸਲਾ ਹੋਊਗਾ ਨਾ, ਜਾਂ ਪਹਿਲਾਂ ਨਹਿਰ ਦਾ ਫੈਸਲਾ ਹੋ ਜਾਊਗਾ, ਪਾਣੀ ਬਾਅਦ ਚ ਦੇਖ ਲਾਂਗੇ। ਇਹ ਦੋ ਗੱਲਾਂ ਤਾਂ ਆਪਣੇ ਆਪ ਦੇ ਵਿੱਚ ਨਹੀਂ ਹੋ ਸਕਦੀਆਂ। ਔਰ ਉਹ ਇੱਕ ਟ੍ਰਿਬਿਊਨਲ ਬਣਿਆ, ਉਹ ਵੀ ਹਾਲਾਂਕਿ ਗੈਰ ਸੰਵਿਧਾਨਕ ਬਣਿਆ, ਜਿਹੜਾ ਇਰਾਡੀ ਟ੍ਰਿਬਿਊਨਲ ਬਣਿਆ, ਉਹ ਚ ਕਿੰਨੇ ਬੰਦੇ ਮਤਲਬ ਦੁਨੀਆ ਤੋਂ ਚਲੇ ਗਏ ਤੇ ਉਹਦੀ ਵੀ ਕੋਈ ਅੰਤਮ ਰਿਪੋਰਟ ਅੱਜ ਤੱਕ ਨਹੀਂ ਆਈ। ਉਹ ਇੰਟਰਮ ਰਿਪੋਰਟਾਂ ਹੀ ਫਿਰਦੀਆਂ ਸੀ ਤੇ ਬਾਕੀ ਸਾਰੇ।
ਇਸ ਕਰਕੇ ਇੱਕ ਤਾਂ ਇਹ ਗੱਲ ਹੈ ਕਿ ਜਿਹੜਾ ਮਾਲਕੀ ਦਾ ਬੁਨਿਆਦੀ ਹੱਕ ਹੈ ਉਹਦਾ ਸਵਾਲ ਹੈ। ਦੂਜਾ ਸਵਾਲ ਫਿਰ ਪਾਣੀ ਦੀ ਉਪਲਬਧਤਾ ਦਾ। ਪਹਿਲਾ ਹੀ ਸਵਾਲ ਪਾਣੀ ਦੀ ਉਪਲਬਧਤਾ ਨਹੀਂ, ਪਹਿਲਾਂ ਮਾਲਕੀ ਦਾ ਕੁਐਸਚਨ। ਜੇ ਮਾਲਕੀ ਡਿਸਾਈਡ ਹੁੰਦੀ ਹੈ, ਉਦੋਂ ਬਾਅਦ ਚਾਹੇ, ਹਾਲਾਂਕਿ ਜਿਹੜਾ ਪਾਣੀ ਜਾਂਦਾ ਉਹ ਰੋਕਣਾ ਐਡਾ ਆਸਾਨ ਨਹੀਂ, ਚਾਹੇ ਮਾਲਕੀ ਡਿਸਾਈਡ ਵੀ ਹੋ ਜਾਏ। ਫਿਰ ਕੀ ਹੋਏਗਾ ਜੇ ਮਾਲਕੀ ਡਿਸਾਈਡ ਹੋ ਜਾਂਦੀ ਹੈ, ਚਾਹੇ ਰਾਜਸਥਾਨ ਨੂੰ ਜਾਂਦਾ ਚਾਹੇ ਹਰਿਆਣੇ ਨੂੰ, ਫਿਰ ਇੱਕ ਦਾ ਸਵਾਲ ਨਹੀਂ ਆਉਂਦਾ। ਹੁਣ ਤਾਂ ਹਰਿਆਣੇ ਨਾਲ ਟਕਰਾਅ ਬਹੁਤ ਥੋੜੇ ਪਾਣੀ ਦਾ, ਜਿਹੜਾ ਜ਼ਿਆਦਾ ਤਾਂ ਰਾਜਸਥਾਨ ਨਾਲ ਹੈ। ਫਿਰ ਉਹਦੇ ਚੋਂ ਆਏਗਾ ਇਕਨੋਮੀ ਦਾ ਸਵਾਲ, ਰਾਇਲਟੀ ਦਾ ਸਵਾਲ ਕਿ ਕੁਝ ਪੈਸੇ ਫਿਰ ਤੁਸੀਂ ਕਿਉਂ ਨਹੀਂ ਦਿੰਦੇ ਜੇਕਰ ਤੁਸੀਂ ਵਰਤਦੇ ਹੋ, ਠੀਕ ਹੈ। ਇੱਕ ਇਹ ਸਿਧਾਂਤ ਵੀ ਹੈ ਕਿ ਪ੍ਰੀ ਯੂਜ ਦਾ, ਕਿ ਜਿਹੜਾ ਹੁਣ ਇੰਨੇ ਲੰਬੇ ਸਮੇਂ ਤੋਂ ਵਰਤਦੇ ਆ ਰਹੇ ਨੇ, ਹੁਣ ਤਾਂ ਉਹਨਾਂ ਦੀਆਂ ਲੋੜਾਂ ਹੋ ਗਈਆਂ, ਹੁਣ ਤੁਸੀਂ ਵਾਪਸ ਨਹੀਂ ਲੈ ਸਕਦੇ। ਪਰ ਨਹੀਂ ਲੈ ਸਕਦੇ ਤਾਂ ਉਹਦਾ ਫਿਰ ਇਵਜ਼ਾਨਾ, ਉਹਦਾ ਮੁਆਵਜ਼ਾ, ਉਹਦਾ ਕੋਈ ਉਹ ਤਾਂ ਮਿਲਣੀ ਚਾਹੀਦੀ ਹੈ ਨਾ। ਫਿਰ ਅਗਲਾ ਸਟੈਪ ਉਹਦੇ ਚੋਂ ਤਾਂ ਨਿਕਲੂਗਾ, ਨਹੀਂ ਤਾਂ ਉਹ ਸਟੈਪ ਹੀ ਨਹੀਂ ਨਿਕਲੂਗਾ ਜੇ ਸਟੈਂਡ ਪੰਜਾਬ ਦੀ ਲੀਡਰਸ਼ਿਪ ਨਹੀਂ ਲੈਂਦੀ ਤਾਂ। ਤੇ ਉਦੋਂ ਬਾਅਦ ਰੌਲਾ ਹੁਣ ਇਹ ਹੈ ਕਿ ਜੇ ਦੋ ਭਾਈਆਂ ਦੀ ਤੁਸੀਂ ਗੱਲ ਕਰਦੇ ਹੋ ਕਿ ਦੋ ਭਾਈਆਂ 'ਚ ਵੰਡ ਹੈ, ਤਾਂ ਜੀ ਤੁਸੀਂ ਵੱਡੇ ਭਰਾ ਹੋ, ਅਸੀਂ ਛੋਟੇ, ਆਮ ਟਰਮੀਨੋਲੋਜੀ ਹੁੰਦੀ ਹੈ ਨਾ ਵੀ ਸਾਡਾ ਛੋਟਾ ਭਰਾ ਹੈ ਅਸੀਂ ਦੇ ਦਾਂਗੇ, ਉਹ ਕਹਿੰਦਾ ਸਾਡਾ ਵੱਡਾ ਭਰਾ ਹੈ। ਤਾਂ ਫਿਰ ਭਰਾਵਾਂ ਦੀ ਵੰਡ 'ਚ ਸਾਰੇ ਵਸੀਲੇ ਸ਼ਾਮਲ ਹੁੰਦੇ ਨੇ। ਭਰਾਵਾਂ ਦੀ ਵੰਡ 'ਚ ਫਿਰ 5.6 MF ਪਾਣੀ ਜਮਨਾ ਦਾ ਵੀ ਹੈ, ਫਿਰ ਤੁਸੀਂ ਉਹ ਵੀ ਵਿੱਚ ਜੋੜਨਾ ਸੀ ਤੇ ਉਹਨੂੰ ਕਰਦੇ ਜੇ ਦੁਨੀਆ ਤੁਸੀਂ ਆਪਣਾ ਹੀ ਸਿਧਾਂਤ ਬਣਾਉਣਾ ਸੀ, ਚੱਲ ਭਾਈ ਵੰਡ ਤੁਹਾਡੀ ਰਵਾਇਤ ਹੈ, ਤਾਂ ਉਹ ਪਾਣੀ ਐਕਸਕਲੂਸਿਵਲੀ ਇਕੱਲਾ ਹਰਿਆਣੇ ਨੂੰ ਰੱਖ ਦਿੱਤਾ ਗਿਆ ਤੇ ਇਹਨਾਂ ਪਾਣੀਆਂ 'ਚੋਂ ਤੁਸੀਂ ਗੱਲ ਕਰਦੇ ਹੋ। ਹੁਣ ਤਾਂ ਜਮਾਂ ਹੀ ਜੱਗੋ ਤੇਰ੍ਹਵੀਂ ਇੱਕ ਨਵਾਂ ਲੌਜਿਕ ਆ ਗਿਆ ਤੀਜਾ, ਜਿਹਨੂੰ ਕਿਤੇ ਨਾ ਕਿਤੇ ਸਾਡੇ ਚੀਫ ਮਿਨਿਸਟਰ ਵੀ ਬਾਏ ਕਰ ਰਹੇ ਨੇ, ਕਹਿੰਦੇ ਨੇ ਖਰੀਦ ਰਹੇ ਨੇ ਜਾਂ ਉਹਨੂੰ ਅਪਣਾ ਰਹੇ ਨੇ, ਜਿਹੜੀ bhagwant mann ਹੋਣੀ, ਕਿ ਇੰਡਸ ਵਾਟਰ ਟ੍ਰੀਟੀ ਦੇ ਮੁਤਾਬਕ ਹੁਣ ਅਸੀਂ ਉਹ ਸਸਪੈਂਡ ਕੀਤੀ ਹੋਈ ਹੈ, ਹੁਣ ਤਾਂ ਅਸੀਂ ਇੱਧਰ ਨੂੰ ਨਹਿਰਾਂ ਕੱਢ ਦੇਣੀਆਂ ਨੇ, ਇਹ ਨਹਿਰਾਂ ਨਾਲ 23 MAF ਪਾਣੀ, ਤੁਸੀਂ ਕਿਹੜੇ 3.5 MAF 1.5 MAF ਨੂੰ ਰੋਂਦੇ ਹੋ? ਹੁਣ ਤਾਂ ਪਾਣੀਓ ਪਾਣੀ ਹੈ, ਪਾਣੀਓ ਪਾਣੀ ਤੁਹਾਨੂੰ ਮਿਲ ਜੂਗਾ। ਤੇ ਸਾਡੇ ਚੀਫ ਮਿਨਿਸਟਰ ਸਾਹਿਬ ਕਈ ਵਾਰ ਬੋਲਦੇ ਨੇ, ਉੱਥੋਂ ਵੀ ਬੋਲੇ, ਇੱਥੇ ਵੀ, ਸਾਡੇ ਤਿੰਨ ਕੱਢ ਲਓ ਨਹਿਰਾਂ ਜੀ ਚਾਹੇ। ਭਾਈ ਸਾਹਿਬ ਰੌਲਾ ਤਾਂ ਤੇਰਾ ਲੈਂਡ ਪੂਲਿੰਗ ਦਾ ਹੁਣੇ ਪਿਆ ਪਿਆ, ਤੁਹਾਡੇ ਵਿੱਚ ਦੀ ਕੱਢ ਕੇ ਤਿੰਨ ਨਹਿਰਾਂ ਕਹਿੰਦਾ ਚਾਹੇ ਮੱਧ ਪ੍ਰਦੇਸ਼ ਨੂੰ ਲੈ ਜਾਓ ਚਾਹੇ ਕਿਤੇ ਦੀ ਲੈ ਜਾਓ। ਇਹ ਐਡਾ ਹੀ ਸੌਖਾ ਕੰਮ ਹੈ ਵੀ ਤੁਸੀਂ ਜ਼ਬਾਨੋਂ ਕਹਿਤਾ ਤੇ ਸਾਰੇ ਪੰਜਾਬੀ ਨਤਮਸਤਕ ਹੋ ਜਾਣਗੇ। ਜੇ ਤੁਸੀਂ ਦਿੱਲੀ ਦੇ ਨਤਮਸਤਕ ਹੋਵੋਗੇ ਤਾਂ ਸਾਰੇ ਪੰਜਾਬੀ ਨਹੀਂ ਹੁੰਦੇ, ਉਹਨਾਂ ਨੂੰ ਆਪਣਾ ਪਤਾ ਹੈ, ਆਪਣਾ ਹੱਕ ਪਤਾ ਹੈ। ਤੇ ਪੰਜਾਬ ਦਾ ਢਿੱਡ ਪਾੜ ਕੇ ਤੁਸੀਂ ਇੰਨੀਆਂ ਜ਼ਿਆਦਾ ਨਹਿਰਾਂ ਕੱਢ ਕੇ ਕੀ ਕਰੋਗੇ? ਤੇ ਪਹਿਲਾਂ ਹੀ ਜ਼ਮੀਨਾਂ ਘਟਦੀਆਂ, ਕਦੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਦੇ ਦਿਓ, ਤਿੰਨ ਨਹਿਰਾਂ 'ਚ ਜ਼ਮੀਨ ਕਿੰਨੀ ਆਊਗੀ ਤੁਹਾਨੂੰ ਪਤਾ? ਉੱਥੋਂ ਲੈ ਕੇ ਜੇ ਚੱਲੂ ਜੰਮੂ ਕਸ਼ਮੀਰ ਤੋਂ ਜਿੱਧਰੋਂ ਵੀ ਚੱਲਣੀ ਹੈ ਸ਼ੁਰੂ ਹੋ ਕੇ ਇੱਧਰ ਪਾਰ ਨਿਕਲਣੀ ਹੈ। ਇਸ ਕਰਕੇ ਇੱਕ ਤਾਂ ਇਹ ਜਿਹੜੇ ਸਵਾਲ ਨੇ ਇਹ ਮਤਲਬ ਕੱਚ ਘਾਟ ਜੀ ਸਿਆਸਤ ਲੱਗਦੀ ਹੈ, ਜਿਵੇਂ ਸਾਡੇ ਚੀਫ ਮਿਨਿਸਟਰ ਘੱਟੋ ਘੱਟ ਗੱਲ ਕਰ ਰਹੇ ਨੇ। ਇਹਦੀ ਬਜਾਏ ਇਹਦੀ ਉਹ ਇਹ ਕਹੇ ਵੀ ਸਾਡਾ ਨਿਬੇੜੋ, ਤੁਹਾਡਾ ਕਦੋਂ ਆਉਣਾ ਹੈ, ਨਾ ਨੌ ਮਣ ਤੋਂ ਹੋਣਾ, ਨਾ ਰਾਧਾ ਨੱਚਣੀ ਹੈ, ਨਾ ਕੋਈ ਗੱਲ ਹੋਣੀ ਹੈ, ਨਾ ਪਤਾ ਨਹੀਂ ਕਦੋਂ ਆਉਣਾ ਕਦੋਂ ਨਹੀਂ ਹੈ। ਤੇ ਤੁਸੀਂ ਆਪਣੇ ਪ੍ਰਿੰਸੀਪਲ ਤੋਂ ਕਿਉਂ ਹਲਦੇ ਹੋ? ਆਪਣੇ ਪ੍ਰਿੰਸੀਪਲ ਦੇ ਆਧਾਰ ਤੇ ਗੱਲ ਕਰੋ।
ਉਹਦੇ ਆਧਾਰ ਤੇ ਜੇਕਰ ਗੱਲ ਕਰੋਗੇ ਤਾਂ ਸ਼ਾਇਦ ਕੋਈ ਫਾਇਦਾ ਪੰਜਾਬ ਨੂੰ ਵੀ ਹੋ ਜੇ ਤੇ ਟਕਰਾਅ ਵੀ ਫੇਰ ਹੀ ਟਲੂਗਾ। ਜੇ ਤੁਸੀਂ ਸਰੈਂਡਰ ਕਰਕੇ ਜਾਓਗੇ ਇਹੋ ਜਿਹੇ ਫੈਸਲੇ, ਜਿਵੇਂ ਪਹਿਲਾਂ ਇੱਕ ਮੀਟਿੰਗ 'ਚ ਕਹਿਤਾ ਸੀ ਇਹਨਾਂ ਨੇ ਨਾਰਦਰਨ ਕੌਂਸਲ ਦੀ 'ਚ ਕਿ ਸਾਨੂੰ ਵੀ ਵਿਧਾਨ ਸਭਾ ਲਈ ਫਿਰ ਜਗ੍ਹਾ ਦਿਓ, ਹੋਰ ਸਾਨੂੰ ਵੀ ਫਲਾਨਾ ਦਿਓ, ਵੀ ਤੁਹਾਡੀ ਵਿਧਾਨ ਸਭਾ ਤੁਸੀਂ ਕਹੋ ਤਾਂ ਸਾਡੀ ਹੈਗੀ ਉਹ ਹੈ, ਹਰਿਆਣੇ ਨੂੰ ਯੂਟੀ 'ਚ ਕਿਉਂ ਦਿਓ, ਇਹ ਪੰਚਕੂਲੇ ਜਾਂ ਕਿਤੇ ਹੋਰ ਬਣਾ ਲੈਣ ਵਿਧਾਨ ਸਭਾ ਜਿੱਥੇ ਵੀ ਬਣਾਉਣੀ ਹੈ, ਰਾਈਟ ਚਾਹੀਦਾ ਤਾਂ ਇਹ ਸੀ। ਉਹ ਕਹਿੰਦੇ ਸਾਨੂੰ ਵੀ ਦਿਓ ਜੀ ਜਗ੍ਹਾ, ਤਾਂ ਸਾਡੀ ਗੱਲ ਹੈ। ਇਸ ਲਈ ਕੀ ਤੁਸੀਂ ਪ੍ਰਿੰਸੀਪਲ ਇਹ ਤੇ ਖੜੇ ਹੋ ਕਿ ਜਿਹੜਾ ਰਿਪੇਰੀਅਨ ਸਿਧਾਂਤ ਹੈ, ਜਾਂ ਜਿਹੜਾ ਸੰਵਿਧਾਨ ਦੇ ਵਿੱਚ ਸਟੇਟ ਸਬਜੈਕਟ ਹੈ, ਜਾਂ ਜਿਹੜਾ ਇਹ ਕਹਿੰਦਾ ਕਿ ਇੰਟਰ ਸਟੇਟ ਰਿਵਰ ਵਾਟਰ ਜੇ ਨਾ ਹੋਵੇ ਉਹ ਤੇ ਟ੍ਰਿਬਿਊਨਲ ਨਹੀਂ ਬਣ ਸਕਦਾ ਹੁੰਦਾ, ਇਹ ਐਕਸਕਲੂਸਿਵਲੀ ਸਾਡੇ ਜਿਹੜੇ ਮਾਮਲੇ ਨੇ ਹਿਮਾਚਲ, ਥੋੜਾ ਜਿਹਾ ਜੰਮੂ ਕਸ਼ਮੀਰ ਤੇ ਪੰਜਾਬ, ਇਹ ਰਿਪੇਰੀਅਨ ਨੇ, ਬਾਕੀ ਤਾਂ ਕੋਈ ਰਿਪੇਰੀਅਨ ਹੈ ਨਹੀਂ ਹੈ ਰਾਜ ਨਾ ਰਾਜਸਥਾਨ ਤੇ ਨਾ ਉਹ। ਜੇ ਤਾਂ ਉਹਦੇ ਤੇ ਤੁਸੀਂ ਖੜਦੇ ਹੋ ਤਾਂ ਸ਼ਾਇਦ ਪੰਜਾਬ ਦੀ ਇੱਕ ਬਚੀ ਰਹੂਗੀ, ਜਿਹੜਾ ਮਾਹੌਲ ਚੱਲਦਾ ਰਹਿੰਦਾ ਹੁੰਦਾ ਕੰਮ। ਹੁਣ ਇਹ ਨਹਿਰ ਇਸ ਤਰੀਕੇ ਨਾਲ ਤਾਂ ਬਣਨੀ ਨਹੀਂ, ਜਿਵੇਂ ਜ਼ਬਰਦਸਤੀ ਤਾਂ ਬਣਨੀ ਨਹੀਂ। ਇਹ ਬਾਰਡਰ ਸਟੇਟ ਹੈ, ਬੇਚੈਨੀ ਹੈ, ਹਿਸਟਰੀ ਦੇ ਵਿੱਚ ਵੀ ਦੇਖਣਾ ਪੈਂਦਾ ਕਿ ਹਿਸਟਰੀ 'ਚ ਕਿੰਨਾ ਨੁਕਸਾਨ ਹੋਇਆ, ਇਕੱਲਾ ਪਾਣੀਆਂ ਦਾ ਮੋਰਚੇ ਤੋਂ ਸ਼ੁਰੂ ਹੋਏ ਜਿਹੜੀ ਗੱਲ ਹੈ, ਜਿੰਨੇ ਲੋਕਾਂ ਦਾ ਖੂਨ ਪੰਜਾਬ ਦੀ ਧਰਤੀ ਤੇ ਡੁੱਲ ਗਿਆ, ਉਹਨੂੰ ਕੋਈ ਐਂ ਤਾਂ ਨਹੀਂ ਕਹੂਗਾ ਨਾ ਵੀ ਕੋਈ ਗੱਲ ਨਹੀਂ ਜੀ ਡੁੱਲ ਗਿਆ ਤਾਂ ਹੁਣ ਫਿਰ ਵੀ ਦੇ ਦਿਓ ਪਾਣੀ ਜਾਂ ਬਾਕੀ ਦੀਆਂ ਚੀਜ਼ਾਂ। ਅਗਲੀ ਗੱਲ ਜਿਹੜੀ ਲਾਸਟ ਇਹ ਕਹਿੰਦੇ ਨੇ, ਉਹ 'ਚ ਵੀ ਇੱਕ ਲੈਵਲ ਦੀ ਸੱਚਾਈ ਹੈ, ਪਰ ਉਹ ਸਪੋਰਟਿੰਗ ਐਲੀਮੈਂਟ ਹੈ, ਉਹ ਬੁਨਿਆਦੀ ਨਹੀਂ ਹੈ, ਸਹਿਯੋਗੀ ਹੈ। ਸਹਿਯੋਗੀ ਇਹ ਹੈ ਕਿ ਚੱਲਦੇ ਦੌਰ ਦੇ ਵਿੱਚ ਹੁਣ ਪਾਣੀ ਹੀ ਘਟ ਗਿਆ, ਪਾਣੀ ਹੀ ਘਟ ਗਿਆ, ਉਹਦੀ ਪੈਮਾਇਸ਼ ਕਰ ਲਓ, ਤੇ ਜੇ ਪਾਣੀ ਹੀ ਘਟ ਗਿਆ ਤਾਂ ਹੋਰ ਪਾਣੀ ਜਾਣ ਦੀ ਗੁੰਜਾਇਸ਼ ਘਟ ਗਈ, ਜੇ ਹੋਰ ਪਾਣੀ ਜਾਣ ਦੀ ਗੁੰਜਾਇਸ਼ ਘਟ ਗਈ ਤਾਂ ਵੀ SYL ਦੀ ਲੋੜ ਕਿਉਂ ਹੈ? ਕੀ ਇਹ ਕੋਈ ਜਿੱਦ ਹੈ ਕਿ ਇੱਕ ਫੈਸਲਾ ਆ ਗਿਆ ਸੀ ਇੱਕ ਵਾਰੀ ਕਰੋ ਜੀ ਤੇ ਫਲਾਨਾ ਕਰੋ? ਤਾਂ ਬਦਲੇ ਹੋਏ ਹਾਲਾਤ 'ਚ ਚੀਜ਼ਾਂ ਬਦਲੀਆਂ ਵੀ ਤਾਂ ਜਾ ਸਕਦੀਆਂ ਨੇ। ਵੈਸੇ ਤਾਂ ਦੁਨੀਆ ਦਾ ਦਸਤੂਰ ਹੈ, ਹਰ 25 ਸਾਲਾਂ ਬਾਅਦ ਸਾਰੇ ਐਗਰੀਮੈਂਟ ਦੁਬਾਰਾ ਖੋਲ੍ਹੇ ਜਾ ਸਕਦੇ ਹੁੰਦੇ ਨੇ, ਮਤਲਬ ਉਹਨਾਂ ਨੂੰ ਖੋਲ੍ਹ ਕੇ ਨਵੇਂ ਹਾਲਾਤ ਦੇ ਅਕੋਰਡਿੰਗਲੀ ਉਹਨਾਂ ਨੂੰ ਨਵਿਆਇਆ ਜਾ ਸਕਦਾ, ਤੇ ਉਹਨਾਂ ਦੇ ਮੁਤਾਬਕ ਇਹ ਚੀਜ਼ਾਂ ਕਰਨ ਦੀ ਲੋੜ ਪੈਣੀ ਹੈ ਔਰ ਕਰਨੀਆਂ ਚਾਹੀਦੀਆਂ ਨੇ। ਪਰ ਦੇਖੋ ਅੱਜ ਚੀਫ ਮਿਨਿਸਟਰ ਜਾ ਕੇ ਬਾਹਰ ਕੀ ਪ੍ਰੈਸ ਕਾਨਫਰੰਸ ਕਰਦੇ ਨੇ, ਇਹ ਤੋਂ ਬਾਅਦ ਪਤਾ ਲੱਗੂਗਾ। ਪਰ ਜੇ ਉਹ ਇਹੀ ਰਹੇ ਕਿ ਸਾਨੂੰ ਤਾਂ 23 ਚੋਂ ਸਾਡਾ ਦੇ ਦਿਓ ਜੀ, ਅਸੀਂ ਕੀ ਲੈਣਾ, ਫਿਰ ਜਿੰਨਾ ਮਰਜ਼ੀ ਲਿਜਾਓ, ਫਿਰ ਸਾਡਾ ਪੰਜਾਬ ਚ ਜੇ ਉਹ ਜਿੰਨੇ ਮਰਜ਼ੀ ਲਈ, ਉੱਥੇ ਵੀ ਰਸਤੇ 'ਚ ਬੈਠੀਆਂ ਨੇ ਚੀਜ਼ ਹੋਰ ਨੇ। ਉਧਰ ਉਮਰ ਅਬਦੁੱਲਾ ਨੇ ਆਪਣੇ ਇੱਕ ਪ੍ਰੈਸ ਕਾਨਫਰੰਸ ਕਰਤੀ ਸੀ ਕਿ ਪੰਜਾਬ ਨੇ ਸਾਨੂੰ ਜਦੋਂ ਮੌਕੇ ਤੇ ਨਹੀਂ ਦਿੱਤਾ ਅਸੀਂ ਕਿਉਂ ਦੇਵਾਂਗੇ ਜੀ। ਨਵੀਂ ਲੜਾਈ ਇੱਕ ਜੰਮੂ ਕਸ਼ਮੀਰ ਨਾਲ ਵੀ ਛੇੜ ਲਓ, ਨਵੀਂ ਲੜਾਈ ਇੱਕ ਹੋਰ ਕਿਧਰੇ ਫਿਰ ਛੇੜ ਲਿਓ, ਇਹ ਕਿਉਂ ਨਵਾਂ ਆਪਣੇ ਗਲ ਫਾਹਾ ਪਾਉਣਾ ਪੰਜਾਬ ਨੇ? ਪੰਜਾਬ ਕਹੇ ਕਿ ਪਾਣੀ ਸਾਡਾ ਜਿੰਨਾ ਸਾਡਾ ਆਉਂਦਾ। ਉਹ ਪਾਣੀ ਉਧਰਲੇ ਪੰਜਾਬ ਨਾਲ ਸੰਬੰਧਿਤ ਸੀਗਾ, ਪੰਜਾਬ ਦਾ ਜਦੋਂ ਕਾਮਨ ਗਰਾਊਂਡ ਸੀ ਤਾਂ ਉਦੋਂ ਤਾਂ ਉਸ ਰੂਪ ਚ ਤਾਂ ਪੰਜਾਬ ਕਲੇਮ ਕਰ ਸਕਦਾ ਸੀ ਉਹਨਾਂ ਪਾਣੀਆਂ ਤੇ।
ਬਿਲਕੁਲ,
ਪਰ ਜੇ ਵਹਾਅ ਇੱਧਰ ਨੂੰ ਨਹੀਂ ਹੈ ਉਸ ਪੱਧਰ ਦੇ, ਤਾਂ ਇਹ ਕਿਵੇਂ ਕਰੋਗੇ? ਇਹ ਟੈਕਨੀਕਲੀ ਵੀ ਔਖਾ ਕੰਮ ਹੈ ਤੇ ਪੈਸਾ ਵੀ ਬਹੁਤ ਖਰਚ ਹੋਣਾ ਹੈ, ਔਰ ਇਹ ਇੰਟਰਨੈਸ਼ਨਲ ਟ੍ਰੀਟੀ ਹੈ, ਹਜੇ ਉਹਦੇ ਤੇ ਕਿੰਨਾ ਕੁ ਤੁਸੀਂ ਕਰ ਸਕੋਗੇ, ਨਹੀਂ ਕਰ ਸਕੋਗੇ, ਇਹਨੂੰ ਵਾਚਣਾ ਸੀਰੀਅਸਲੀ ਬੜਾ ਜ਼ਰੂਰੀ ਹੈ।